ਆਹ ਦੇਖੋ ਸਾਡੇ ਸੜਕ ਦਾ ਠੇਕੇਦਾਰ, ਨਾ ਤਾਂ ਕੋਈ ਪਾਣੀ ਛਿੜਕੇ, ਉੱਤੋਂ ਲੋਕਾਂ ਦੇ ਨਜਾਇਜ਼ ਕਬਜ਼ੇ ਕਰਦਾ ਹੈ, ਗੁੰਡਾ ਬਣਦਾ ਹੈ ਵਾਹਣਾਂ ਦੇ ਵਿੱਚ। ਆਹ ਦੇਖੋ, ਆਹ ਗੱਡੀ ਆਉਂਦੀ ਹੈ, ਧੂੜ ਦੇਖੋ ਮਿੱਟੀ ਦੀ, ਜੱਖਣਾ ਕੱਢਤੀ ਸਾਰੀਆਂ ਫਸਲਾਂ ਦੀ ਇਹਨੇ। ਪਹਿਲਾਂ ਮੇਰਾ ਸਾਰਾ ਝੋਨਾ ਮਚਾਇਆ ਇਹਨਾਂ ਨੇ, ਆਹ ਹੁਣ ਕਣਕਾਂ ਦਾ ਨੁਕਸਾਨ ਕਰ ਰਹੇ ਆ। ਕੋਈ ਪਾਣੀ ਨਹੀਂ ਛਿੜਕਦੇ, ਧੱਕਾ ਕਰਦੇ ਆ। ਕਹਿੰਦੇ ਸਾਡੇ ਕੋਲੇ ਤਾਂ ਅਖਤਿਆਰ ਆ, ਅਸੀਂ ਤਾਂ ਐਂ ਵਾਹਣਾਂ ਦੇ ਵਿੱਚ ਵੜਾਂਗੇ। ਕਹਿੰਦੇ ਐਂ ਵਾਹਣਾਂ ਦੇ ਵਿੱਚ ਅਸੀਂ ਵੜਾਂਗੇ। ਆਹ ਨੰਬਰ ਹੈ ਇਹਨਾਂ ਦਾ। ਆਹ ਮਿੱਟੀ ਦੇਖੋ, ਗਰਦ ਦੇਖੋ ਕਿਵੇਂ ਕਿਵੇਂ ਉੱਡਦੀ ਆ ਗਰਦ। ਇਹ ਆਹ ਦੇਖੋ, ਆਹ ਦੇਖੋ। ਕੋਈ ਪ੍ਰਸ਼ਾਸਨ ਸਭ ਸੁੱਤਾ ਹੈ। ਇਹਨਾਂ ਨੂੰ ਪ੍ਰਸ਼ਾਸਨ ਨੇ ਇਹਨਾਂ ਨੂੰ ਗੁੰਡਾਗਰਦੀ ਦੇ ਲਾਇਸੈਂਸ ਦੇ ਤੇ ਵੀ ਤੁਸੀਂ ਠੇਕੇਦਾਰ ਬਣ ਗਏ, ਠੇਕੇਦਾਰ ਤੁਹਾਨੂੰ ਬਣਾ ਤਾ, ਤੁਸੀਂ ਗੁੰਡਾਗਰਦੀ, ਕੋਈ ਮਰਜ਼ੀ ਗੁੰਡਾਗਰਦੀ ਕਰੋ। ਕੋਈ ਇੱਥੇ ਰਾਜਾ ਬਾਬੂ ਨਹੀਂ ਕੋਈ। ਠੇਕੇਦਾਰ ਕਹਿੰਦਾ ਮੈਂ ਮਾਲਕ ਐ ਮੈਂ ਵਾਹਣਾਂ ਦਾ, ਕੋਈ ਜ਼ਿਮੀਂਦਾਰ ਨਹੀਂ ਮਾਲਕ ਇੱਥੇ। ਨਜਾਇਜ਼, ਵਾਧੂ ਨਜਾਇਜ਼ ਲੰਗਾੜੇ ਧੱਕਾ ਕਰਦੇ ਆ। ਭਲ ਮਾਨਸੀ ਦਾ ਕੋਈ ਟਾਈਮ ਨਹੀਂ। ਇਹ ਕਹਿੰਦੇ ਅਸੀਂ ਮਾਲਕ ਐ। ਆਹ ਦੇਖੋ ਜੀ, ਕੱਕਾ ਰੇਤਾ, ਜੱਖਣਾ ਕੱਢਤੀ ਸਾਰੀਆਂ ਕਣਕਾਂ ਦੀ ਇਹਨਾਂ ਨੇ। ਸਾਰਾ ਝੋਨਾ ਮਚਾਇਆ, ਹੁਣ ਕਣਕਾਂ ਮਚਾਈਆਂ। ਪ੍ਰਸ਼ਾਸਨ, ਇਹ ਠੇਕੇਦਾਰ ਕਹਿੰਦਾ ਮੈਂ ਗੁੰਡਾ ਹਾਂ, ਗੁੰਡਾ ਕਹਿੰਦਾ ਮੈਂ ਤਾਂ ਹੀ ਧੱਕਾ ਕਰੂੰਗਾ। ਆਹ ਦੇਖੋ ਕੀ ਗੁੰਡਾਗਰਦੀ ਦਾ ਨਾਚ ਕਰਿਆ ਇਹਨਾਂ ਨੇ। ਬੀਜੀ ਬਿਜਾਈ ਕਣਕ ਦੀ ਜੱਖਣਾ ਕੱਢਤੀ ਇਹਨਾਂ ਨੇ, ਬੀਜੀ ਬਿਜਾਈ ਕਣਕ ਦੀ। ਆਹ ਦੇਖੋ ਜੀ, ਨਜਾਇਜ਼ ਧੱਕਾ ਕਰਦੇ, ਇਹ ਨਜਾਇਜ਼ ਧੱਕਾ ਕਰਦੇ ਆ ਇਹ। ਆਹ ਦੇਖੋ ਮੇਰੀ ਬੀਜੀ ਫਸਲ, ਮੇਰੀ ਬੀਜੀ ਫਸਲ ਦੇ ਵਿੱਚ। ਆਹ ਲੈ ਮੂਵੀ ਬਣਾ, ਮੂਵੀ ਬਣਾ, ਮੂਵੀ, ਮੂਵੀ ਬਣਾ, ਆ ਮੂਵੀ ਬਣਾ, ਮੂਵੀ। ਆ ਫੜ।
ਆਹ ਦੇਖੋ, ਉਹ ਕੁੱਤਾ ਪ੍ਰਸ਼ਾਸਨ, ਹਾਏ ਹਾਏ ਕੁੱਤਾ ਪ੍ਰਸ਼ਾਸਨ, ਹਾਏ ਹਾਏ। ਉਹ ਬਾਹਰ ਕੱਢ ਲੈ ਇਹਨੂੰ, ਇਹਨੂੰ ਬਾਹਰ ਕੱਢ ਲੈ, ਇਹਨੂੰ ਬਾਹਰ ਕੱਢ, ਬਾਹਰ ਕੱਢ। ਆ ਜਾ ਤੂੰ, ਆ ਜਾ, ਆ ਜਾ ਵਿੱਚ ਆ ਜਾ ਤੂੰ, ਆ ਜਾ, ਆ ਜਾ, ਆ ਜਾ। ਗਲਤ ਨਹੀਂ ਬੋਲਣਾ ਆਪਾਂ, ਗਲਤ ਨਹੀਂ ਬੋਲਣਾ, ਗਲਤ ਨਹੀਂ ਬੋਲਣਾ। ਬਾਹਰ ਨਿਕਲ। ਤੂੰ ਆ ਫੜ, ਆ ਫੜ, ਆ ਫੜ, ਆ ਬਣਾ ਤੂੰ, ਆ ਬਣਾ, ਆ ਬਣਾ, ਆ ਬਣਾ, ਆ ਬਣਾ। ਇੱਕ ਮਿੰਟ। ਹੈਲੋ। ਬਾਹਰ ਕੱਢ। ਆ ਦੁਬਾਰੇ ਫੇਰ ਸਾਨੂੰ ਬੀ ਪਾਉਣਾ ਪਿਆ, ਮੱਥਾ ਮਾਰਨਾ ਪਿਆ। ਪੁੱਤਾਂ ਵਰਗੀ ਫਸਲ ਉਜਾੜ ਜਾਂਦੇ ਆ ਤਾਂ ਮਿੰਟ 'ਚ। ਆਹ ਦੇਖੋ, ਕੱਲ੍ਹ ਜਿਹੜਾ ਇਹਨਾਂ ਨੇ ਨੁਕਸਾਨ ਕਰਿਆ ਸੀ, ਖਰਾਬ ਕਰਿਆ ਸੀ ਭਾਈ, ਸਾਨੂੰ ਤਾਂ ਦੁਬਾਰੇ ਬੀ ਪਾ ਕੇ ਫੇਰ ਬੀਜਣੀ ਪੈ ਗਈ। ਜੇ ਹੁਣ ਦੁਬਾਰੇ ਵਾਹੁਣਗੇ ਕਰਨਗੇ ਤਾਂ ਉਹ ਦੇਖਾਂਗੇ। ਨਾ ਕੋਈ ਪ੍ਰਸ਼ਾਸਨ ਸੁਣੂਗਾ ਤਾਂ ਮੈਨੂੰ ਪੂਰਾ ਭਰੋਸਾ ਵੀ ਜਿਹੜਾ ਆਪਣੀਆਂ ਅਦਾਲਤਾਂ ਹੈ, ਉੱਚ ਅਦਾਲਤਾਂ ਜਿਨ੍ਹਾਂ ਦਾ ਆਪਾਂ ਸਨਮਾਨ ਕਰਦੇ ਹਾਂ, ਸੰਵਿਧਾਨ ਹੈ, ਉਹ ਮੈਨੂੰ ਇਨਸਾਫ ਦਵਾਊਗਾ। ਇਹਨਾਂ ਤੇ ਠੇਕੇਦਾਰਾਂ ਤੇ ਕਾਰਵਾਈ ਕਰੂਗਾ ਧੱਕੇ ਨਾਲ ਵਾਹਣ ਦੇ ਵਿੱਚ ਵੜਨ ਦੀ, ਨੁਕਸਾਨ ਕਰਨ ਦੀ। ਆ ਮੈਂ ਆਪਦਾ ਵਾਹਣ ਫਿਰ ਬੀਜ ਚੁੱਕਿਆ, ਜੇ ਦੁਬਾਰੇ ਇਹਦਾ ਨੁਕਸਾਨ ਕਰਦੇ ਆ ਇਹ ਤਾਂ ਇਹ ਜ਼ਿੰਮੇਵਾਰ ਹੋਣਗੇ। ਆਹ ਦੇਖੋ, ਆਹ ਸਾਰਾ ਮੇਰੀ ਬੀਜੀ ਹੋਈ ਕਣਕ ਦਾ ਇਹਨਾਂ ਨੇ ਸੱਤਿਆਨਾਸ਼ ਕਰਤਾ ਸੀ। ਆ ਦੁਬਾਰੇ ਫਿਰ ਮੈਨੂੰ ਅੱਜ ਵਾਹੁਣਾ ਪਿਆ, ਦੁਬਾਰੇ ਬੀਜਣਾ ਪਿਆ, ਦੁਬਾਰੇ ਫੇਰ ਖੇਚਲਾ ਕਰਨੀ ਪਈ। ਮਾਨਯੋਗ ਅਦਾਲਤਾਂ ਤੋਂ ਮੈਂ ਇਨਸਾਫ ਦੀ ਉਮੀਦ ਕਰਦਾ। ਇਹਨਾਂ ਤੋਂ ਤਾਂ ਮੇਰਾ ਯਕੀਨ ਉੱਠ ਖੜ੍ਹਾ, ਨਾ ਤਾਂ ਕੋਈ ਪ੍ਰਸ਼ਾਸਨ ਪੂਰਾ ਸਾਥ ਦਿੰਦਾ ਹੈ ਤੇ ਇਹਨਾਂ ਨੇ ਤਾਂ ਬੁੱਚੜਾਂ ਨੇ, ਠੇਕੇਦਾਰਾਂ ਨੇ ਤਾਂ ਦੇਣੇ ਕੀ ਹੈ। ਇਹ ਤਾਂ ਕਹਿੰਦੇ ਸਾਨੂੰ ਤਾਂ ਲਾਇਸੈਂਸ ਮਿਲ ਗਏ ਧੱਕਾ ਕਰਨ ਦੇ, ਅਸੀਂ ਤਾਂ ਜ਼ਿਮੀਂਦਾਰਾਂ ਨਾਲ ਹੀ ਧੱਕਾ ਕਰਾਂਗੇ। ਕੋਈ ਡਰ ਡੁਰ ਨਹੀਂ ਸਾਨੂੰ ਕਹਿੰਦੇ ਕਾਨੂੰਨ ਦਾ, ਬਹੁਤ ਕਾਨੂੰਨ ਦੇਖੇ ਆ ਅਸੀਂ। ਇਹ ਤਾਂ ਐਂ ਬੋਲਦੇ ਆ। ਹੁਣ ਦੱਸੋ ਜੀ, ਮੇਰਾ ਤਾਂ ਮਾਨਯੋਗ ਹਾਈ ਕੋਰਟ, ਸੁਪਰੀਮ ਕੋਰਟ ਤਾਈਂ ਉਮੀਦ ਹੈ ਵੀ ਉਹ ਮੈਨੂੰ ਇਨਸਾਫ ਦੇਣਗੇ। ਬਹੁਤ ਬਹੁਤ ਧੰਨਵਾਦ ਜੀ। ਏਡੇ ਟੋਏ ਪੱਟੇ ਮੇਰੇ ਸਾਲਿਆਂ ਨੇ ਵਾਹਣ ਦੇ ਵਿੱਚ, ਬੀਜੀ ਹੋਈ ਕਣਕ 'ਚ ਵੜ ਗਏ ਓਏ ਲੰਗਾੜੇ। ਆ ਸਾਨੂੰ ਹੁਣ ਜਿੰਦਰਿਆਂ ਨਾਲ ਮੱਥਾ ਮਾਰਨਾ ਪਊਗਾ। ਐਡੀ ਕੁੱਤੀ ਸਰਕਾਰ ਹੈ।
ਤੁਹਾਡਾ?
ਮੇਰਾ ਪਿੰਡ ਨਸੀਬਪੁਰਾ ਕੈਲੇ ਬਾਂਦਰ ਹੈ ਜੀ।
ਅੱਛਾ, ਕੀ ਮਾਮਲਾ ਕੀ ਹੈ ਭਾਰਤਮਾਲਾ ਪ੍ਰੋਜੈਕਟ ਵਾਲਾ?
ਮਾਮਲਾ ਭਾਰਤਮਾਲਾ ਜੀ, ਮੇਰੇ ਬਾਣ ਵੀਰ ਦੀ ਟੱਪੀ ਹੈ। ਪਹਿਲਾਂ ਤਾਂ ਮੇਰੇ ਸਾਂਝੇ ਖਾਤੇ ਦਾ ਰੌਲਾ ਸੀਗਾ ਜੀ, ਉਹ ਵੀ ਮੈਂ ਹੁਣ ਤਕਸੀਮ ਕਰਵਾ ਲਈ ਜੀ। ਸਾਡੇ ਪਿੰਡ ਦਾ ਗਵਾਂਢੀ ਪਿੰਡ ਦਾ ਨਰੈਣਾ ਠੇਕੇਦਾਰ ਹੈ ਜੀ, ਉਹ ਨਜਾਇਜ਼ ਧੱਕਾ ਕਰਦਾ ਹੁਣ। ਕਹਿੰਦਾ ਮੈਂ ਤਾਂ ਮਿੱਟੀ ਪਾਉਣੀ ਪਾਉਣੀ ਹੈ। ਮੈਂ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਵੀ ਇਹੀ ਅਪੀਲ ਕਰਦਾ, ਮੁੱਖ ਮੰਤਰੀ ਸਾਹਿਬ ਨੂੰ ਵੀ ਇਹੀ ਅਪੀਲ ਕਰਦਾ ਵੀ ਮੈਂ ਆਪਦਾ ਬਾਹਣ ਹੀ ਨਹੀਂ ਦੇਣਾ ਭਾਰਤਮਾਲਾ ਵਾਲੀ ਸੜਕ ਨੂੰ। ਜੋ ਸਾਨੂੰ ਸਾਡਾ ਰੇਟ ਨਹੀਂ ਪੂਰਾ ਮਿਲਦਾ, 40 40 50 50 ਲੱਖ ਰੁਪਇਆ ਸਾਡੇ ਊਂ ਕਿੱਲਾ ਹੋ ਗਿਆ ਜੀ। ਇਹ ਕਿੱਲਾ ਸਾਨੂੰ ਉਜਾੜਾ ਭੱਤਾ ਪਾ ਕੇ ਦਿੰਦੇ 48 ਲੱਖ ਰੁਪਇਆ, ਜਿਹੜਾ ਸਾਨੂੰ ਮਨਜ਼ੂਰ ਨਹੀਂ।
ਅੱਛਾ, ਕੱਲ ਕੀ ਹੋਇਆ ਜਿਹੜਾ
ਕੱਲ ਨਜਾਇਜ਼ ਪ੍ਰਸ਼ਾਸਨ ਨੇ ਧੱਕਾ ਕਰਿਆ ਜੀ, ਪੂਰਾ ਜ਼ੋਰ ਲਾਇਆ ਹੈ। ਪੂਰਾ ਇਹ ਕਾਰਪੋਰੇਟ ਨੂੰ ਬਚਾਉਣ ਵਾਸਤੇ ਇਹਨਾਂ ਨੇ ਅੰਨਾ ਤਸ਼ੱਦਦ ਕੀਤਾ ਹੈ। ਨਾ ਕਿ ਇਹਦੀ ਬੀਜੀ ਦੇਖੀ ਕਣਕ, ਨਾ ਕੋਈ ਉਗਰੀ ਦੇਖੀ, ਇਹਨਾਂ ਨੇ ਬੁਲਡੋਜ਼ਰ ਚਲਾਤੇ ਜੀ।
ਅੱਛਾ, ਕੀ ਮੰਗ ਹੈ ਤੁਹਾਡੀ ਹੁਣ?
ਸਾਡੀ ਮੰਗ ਇਹ ਹੈ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਠੀਕ ਹੈ।
ਸਾਡੀ ਤਾਂ ਇਹੀ ਮੰਗ ਹੈ ਵੀ ਸਾਡੇ ਨਾਲ ਧੱਕਾ ਨਾ ਹੋਵੇ, ਸਾਨੂੰ ਇਨਸਾਫ ਮਿਲੇ।